ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Sehaj Vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ। ਲਓ ਜੀ, ਲੱਗਿਆ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਅੱਜ ਸਵੇਰ ਦਾ ਟਾਈਮ ਆ ਸਾਜਰੇ ਦਾ ਤੇ ਧੁੰਦ ਪੈ ਚੁੱਕੀ ਆ ਆਪਣੇ ਤੇ ਸੂਰਜ ਵੀ ਨਿਕਲ ਆਇਆ ਤੇ ਧੁੰਦ ਬਹੁਤ ਜ਼ਿਆਦਾ ਸੀਗੀ ਅੱਜ। ਤੇ ਆਪਾਂ ਨੇ ਅੱਜ ਸਾਜਰੀ ਧਰਤੀ ਸੀਗੀ ਸਬਜ਼ੀ ਚਿੱਕਣ ਕੇ ਤੁਹਾਨੂੰ ਪਤਾ ਹੀ ਹੈ, ਪਿਛਲੀ ਵੀਡੀਓ ਦੇ ਵਿੱਚ ਦੱਸਿਆ ਆਪਾਂ ਨੇ ਕਿ ਆਪਣੇ ਆਉਣੇ ਨੇ ਗੈਸਟ, ਹਨਾ, ਤੇ ਉਹਨਾਂ ਦੇ ਆਉਣ ਦੀ ਤਿਆਰੀ ਚੱਲ ਰਹੀ ਆ। ਤੇ ਆਪਾਂ ਨੇ ਇੱਥੇ ਸਾਜਰੀ ਸਬਜ਼ੀ ਬਣਾਤੀ ਸੀਗੀ। ਸਾਢੇ ਕੁ ਛੇ ਦਾ ਟਾਈਮ ਸੀਗਾ। ਧਾਰਾਂ ਚੋ ਕੇ ਉਸ ਤੋਂ ਬਾਅਦ ਮੈਂ ਸਬਜ਼ੀ ਨੂੰ ਤੜਕਾ ਲਾਇਆ ਸੀ ਤੇ ਬੱਚੇ ਵੀ ਉੱਠ ਕੇ ਆ ਗਏ ਸੀਗੇ। ਹੁਣ ਤਾਂ ਸੇਕ ਦੇ ਕੋਲ ਨੂੰ ਸਾਰੇ ਆਉਂਦੇ ਨੇ, ਚੁੱਲ੍ਹੇ ਦੇ ਕੋਲ ਨੂੰ। ਤੇ ਇੱਥੇ ਆਪਣਾ ਗਾਜਰਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਸੀਗੀ। ਫਿਰ ਮੈਂ ਕਿਹਾ ਚਲੋ ਉਸ ਤੋਂ ਬਾਅਦ ਇਹ ਰੋਟੀ ਪਾਣੀ ਦਾ ਨਿਬੇੜ ਕੇ ਨਾ ਫਿਰ ਬਾਕੀ ਝਾੜੂ ਦਾ ਕਰਾਂਗੇ।
ਲਓ ਜੀ, ਆਪਾਂ ਨੇ ਕੰਮ ਆਪਣੇ ਕੰਪਲੀਟ ਕਰਤੇ ਸਾਰੇ। ਇੱਧਰ ਕਮਰੇ ਦੀ ਵੀ ਸੈਟਿੰਗ ਕਰਤੀ ਆਪਾਂ ਨੇ ਤੇ ਆ ਚੱਕ ਲੈਂਦਾ ਥੱਲਿਓਂ ਆਪਾਂ ਨੇ ਪੀੜਾ ਸੈੱਟ ਫਿਰ, ਕਿਉਂਕਿ ਬੈਠਣਾ ਔਖਾ ਹੋ ਜਾਂਦਾ ਹਨਾ। ਤੇ ਫਿਰ ਇਹ ਵੀ ਸੈਟਿੰਗ ਕਰਤੀ ਇੱਧਰ ਕਮਰੇ ਦੀ ਵੀ। ਜਸਕਰਨ ਨੇ ਪੂਰੀ ਹੈਲਪ ਕਰਾਤੀ ਮੇਰੀ, ਜਸਕਰਨ ਤੇ ਸਹਿਜ ਨੇ ਦੋਹਾਂ ਨੇ ਫਟਾਫਟ ਕੰਮ ਨਿਬੇੜਤਾ। ਤੇ ਸਬਜ਼ੀ ਤਾਂ ਮੈਂ ਬਣਾ ਲਈ ਸੀਗੀ ਚੁੱਲ੍ਹੇ ਤੇ ਹੀ ਹਨਾ, ਤੇ ਗਾਜਰਾਂ ਦੀ ਸਬਜ਼ੀ ਇੱਧਰ।
ਕਾਲ ਹੀ ਅਕਾਲ ਹੈ, ਸਿੰਘ ਸਿੰਘ ਨਿਹਾਲ ਹੈ।
ਤੇ ਹੁਣ ਮੈਂ ਲੱਗੀ ਆ ਨਾ ਇੱਥੇ ਮਟਰ ਪਨੀਰ ਨੂੰ ਤੜਕਾ ਲਾਉਣ। ਮੈਂ ਕਿਹਾ ਵੀ ਇਹ ਹੁਣ ਸਾਰੇ ਕੰਮ ਨਿਬੇੜ ਕੇ ਫੇਰ ਲੱਗੀ ਆ, ਸਵਾ ਗਿਆਰਾਂ ਦਾ ਟਾਈਮ ਹੋ ਗਿਆ। ਤੇ ਪਹਿਲਾਂ ਉਹਨਾਂ ਨੇ ਫਿਰ ਮਾਸੀ ਕੋਲ ਜਾਣਾ ਸੀ, ਉਸ ਤੋਂ ਬਾਅਦ ਫਿਰ ਭੂਆ ਕੋਲ ਜਾਣਾ, ਫਿਰ ਆਪਣੇ ਕੋਲ ਆਉਣਗੇ। ਤਾਂ ਕਰਕੇ ਮੈਂ ਕਿਹਾ ਜਾਨੂੰ ਆਪਣਾ ਕੰਮ ਆਪਾਂ ਸਾਰਾ ਨਿਬੇੜ ਕੇ ਫਿਰ ਹੁਣ ਸਬਜ਼ੀ ਬਣਾਉਣ ਲੱਗਿਆ। ਉਸ ਤੋਂ ਬਾਅਦ ਫਿਰ ਮੈਂ ਆਪਦਾ ਨਹਾ ਧੋ ਕੇ ਆਉਂਗੀ। ਲਓ ਜੀ, ਇੱਥੇ ਆਪਾਂ ਲੱਗੇ ਹੋਏ ਸਲਾਦ ਕੱਟਣ ਤੇ ਜਸਕਰਨ ਕਹਿੰਦਾ ਮੈਂ ਸਜਾਊਂਗਾ। ਜਸਕਰਨ ਪਲੇਟਿੰਗ ਸਜਾ ਰਿਹਾ ਹਨਾ। ਤੇ ਪਿਆਜ਼ ਰਹਿ ਗਏ ਲੈ ਕੇ ਆਉਣਾ। ਇਹ ਰਹਿਣ ਦੇ, ਰਹਿਣ ਦੇ, ਪਾਣੀ ਜਿਹਾ ਬਹੁਤ ਛੱਡਦਾ ਟਮਾਟਰ ਬਹੁਤ।
ਉਹ
ਪੁੱਤ, ਪਿਆਜ਼ ਵੀ ਰੱਖਣੇ ਆ।
ਲਿਆ, ਬਸ ਪਿਆਜ਼ ਹੀ ਲਾਉਣਾ ਕੋਲ।
ਮੂਲੀ ਕਿੱਥੇ ਗਈ? ਤੂੰ ਪਿੱਛੇ ਖਾਈ ਨਾ ਫੇਰ ਹੁਣ ਮੈਂ ਕਿੰਨੀ ਕੁ ਕਟਿੰਗ ਕਰੂੰਗੀ ਟਮਾਟਰ?
ਫਿਰ ਵੀ ਕੱਢ ਦੂੰ। ਟਮਾਟਰ ਵਧੀਆ ਨਹੀਂ ਗੇ ਮੰਮੀ।
ਹਾਂ, ਬਸ ਹੋਰ ਨਾ ਚੀਰ। ਮੂਲੀ ਹੈਗੀ ਹੋਰ?
ਅੰਦਰ ਦੇ ਮੈਂ ਕੱਟਦਾ ਖੀਰੇ ਕੱਟ ਦੇ।
ਛੇਤੀ ਛਿੱਲ ਯਾਰ।
ਖੀਰੇ ਹੋਰ ਨਹੀਂ ਕੱਟਣੇ ਬਸ।
ਛੇਤੀ ਛਿੱਲ ਦੋ।
ਖੀਰੇ ਐਂ ਕੱਟੀ ਜਾਂਦੇ ਬਰੀਕ ਬਰੀਕ।
ਇਹਦੇ ਵਿੱਚ ਰੱਖਾਂ? ਆਹ ਤਾਂ ਬਰੀਕ ਹੈ ਮੂਲੀ।
ਗੱਡੀਆਂ
ਮੂਲੀ ਆਪਣੇ ਘਰ ਦੀਆਂ ਹੀ ਨੇ, ਹਾਲੇ ਬਰੀਕ ਨੇ।
ਆਉਣਾ ਹੀ ਨਹੀਂ ਅੱਜ ਸਾਨੂੰ ਤਾਂ ਦੱਸ ਦੇ।
ਹਾਲੇ ਨਹੀਂ ਦੱਸਣਾ, ਆਇਆ ਨਹੀਂ ਪਤਾ ਲੱਗਣਾ ਤੁਹਾਨੂੰ।
ਕਾਹਨੂੰ ਖੁਦ ਬਣਾਈ ਨੇ ਪਤਾ।
ਫੇਰ ਵੀ ਤੇ ਪਖੰਡ ਕਾਹਦੇ ਕਰਦੇ ਜਦੋਂ
ਯਾਰ ਮੂਲੀ ਵੱਡੀ ਬਾਤ ਔਰ
ਪਾਈ ਨਾ ਇਹਨੂੰ ਮੈਂ।
ਪਾਉਣਾ ਹੀ ਆ।
ਨਹੀਂ,
ਮੂਲੀ ਸਾਲੀ ਬਹੁਤ ਛੋਟੀ ਹੁੰਦੀ।
ਬਸ ਪੁੱਤ, ਹੋਰ ਹੈ
ਮੂਲੀ ਮੂਲੀ ਇੱਕ ਕਿਹੜਾ ਪੂਰਾ ਵੀ ਨਹੀਂ ਹੋਇਆ ਮੂਲੀ ਦਾ ਤੇਰਾ।
ਮੂਲੀ ਹੈਗੀ ਇੱਕ ਹੋਰ ਕੁੜੀ।
ਹੈਗੀ ਦੇਖ ਵਿੱਚ।
ਹਾਂ।
ਆ ਕੱਟ ਦੇ ਜੀ ਸਾਹਿਬ, ਮੈਂ ਪਿਆਜ਼ ਧੋ ਕੇ ਲੈ ਕੇ ਆਉਂਦੀ।
ਯਾਰ ਇੱਕ
ਆ ਪਈ ਆ ਥੱਲੇ।
ਕਿੱਥੇ ਹੈ?
ਆ ਦੇ ਵਿੱਚ ਪਈ।
ਇਹ ਹਾਂ, ਮੈਂ ਧੋ ਕੇ ਲੈ ਕੇ ਆਉਂਦੀ।
ਚੱਲ ਹੁਣ ਕੀ
ਕਿੱਥੇ ਪਿਆ?
ਇੱਥੇ ਖਾਈ ਜਾਂਦੇ ਨੇ ਇਹ।
ਫੇਰ ਭੈਣ ਉਸ ਸਮਾਨ ਥੱਲੇ ਲੱਗੇ ਹੋਇਆ ਦੀ ਦੇਖੀ ਨਹੀਂ।
ਮੈਂ ਤੈਨੂੰ ਜਦ ਕੇ ਹਰੇ ਕੱਢ ਦੇ, ਕੱਢੇ ਹੀ ਨਹੀਂ। ਕੀ ਹੋ ਗਿਆ?
ਚੱਲੀ ਬਸ ਮੈਂ ਨਹਾਉਣ ਆ ਦੇ ਕੇ।
ਹਾਂਜੀ, ਇੱਥੇ ਸਹਿਜ ਦੇ ਪਾਪਾ ਵੀ ਆ ਗਏ ਸੀਗੇ ਤੇ ਉਹ ਆ ਕੇ ਕਹਿਣ ਲੱਗੇ, ਕਹਿੰਦੇ ਗੀਜ਼ਰ ਚੱਲਦਾ ਥੱਲੇ, ਕਹਿੰਦਾ ਤੁਸੀਂ ਨਹਾਉਣ ਨਹੀਂ ਗਏ ਹੈਗੇ, ਪਾਣੀ ਬਈ ਹਰੀ ਬੱਤੀ ਕਰੀ ਖੜਾ ਗੀਜ਼ਰ ਕਟਿੰਗ ਕੱਟ ਕਰੀ। ਫਿਰ ਮੈਂ ਕਹਿ ਰਹੀ ਸੀ, ਮੈਂ ਕਿਹਾ ਵੀ ਆਹ ਨਿਬੇੜ ਕੇ ਫਿਰ ਜਾਊਂਗੀ, ਵੀ ਫਿਰ ਨਹਾ ਕੇ ਆਊਂਗੀ। ਪਤਾ ਜਿਸ ਦਿਨ ਕਿਸੇ ਨੇ ਆਉਣਾ ਹੁੰਦਾ ਨਾ, ਫਿਰ ਤਾਂ ਕੰਮੇ ਮਸਾਂ ਨਿਬੜਦੇ ਆ ਅਤੇ ਨਹਾਉਣ ਦਾ ਸਵੇਰੇ ਸਾਝਰੇ ਟਾਈਮ ਨਹੀਂ ਮਿਲਦਾ ਹੈਗਾ। ਇੱਦਾਂ ਹੁੰਦਾ ਵੀ ਉੱਠਦੇ ਸਾਰ ਧਾਰਾਂ ਚੋ ਲਓ ਫਟਾਫਟ, ਬਈ ਹੋਰ ਕੰਮ ਨਿਬੇੜ ਲਓ, ਵੀ ਬਾਅਦ 'ਚ ਫਿਰ ਕੰਮ ਸਾਰੇ ਕਰਕੇ ਉਸ ਤੋਂ ਬਾਅਦ ਹੀ ਨਹਾਉਣ ਜਾਂਦੇ ਹੁੰਦੇ ਹਾਂ। ਅਤੇ ਫਿਰ ਇੱਥੇ ਫਿਰ ਮੈਨੂੰ ਯਾਦ ਆ ਗਿਆ ਮੈਂ ਸਲਾਦ ਵੀ ਕਟਿੰਗ ਕਰਨੀ ਆ। ਫਿਰ ਸਲਾਦ ਕੱਟਣ ਲੱਗ ਗਏ ਅਤੇ ਸਬਜ਼ੀ ਆਪਣੀ ਬਣ ਰਹੀ ਸੀਗੀ ਮਟਰ ਪਨੀਰ ਦੀ, ਅਤੇ ਉਹ ਫਿਰ ਜਾਨੂੰ ਬਣ ਜੂਗੀ ਮੇਰੇ ਆਉਂਦੇ ਤੱਕ, ਆਪਾਂ ਫਿਰ ਆਪਣਾ ਕੰਮ ਨਿਬੜ ਜੂਗਾ। ਅਤੇ ਵਿੱਚ ਹੈ ਨਾ ਫਿਰ ਮੋਬਾਇਲ ਵਾਲੇ ਆ ਗਏ ਸੀਗੇ। ਸਹਿਜ ਕਹਿੰਦਾ ਸਿੰਮ ਬਦਲੀ ਕਰਨਾ, ਉਹਨੇ ਸਿੰਮ ਬਦਲੀ ਕਰਾਇਆ। ਆਈਡੀਏ ਦਾ ਸਿੰਮ ਸੀਗਾ, ਉਹਦੀ ਕੰਪਨੀ ਚੇਂਜ ਕਰਕੇ ਜੀਓ ਦੇ ਵਿੱਚ ਕਰਾਈ ਆ ਅਤੇ ਉੱਥੇ ਟਾਈਮ ਲੱਗ ਗਿਆ ਅਤੇ ਫਿਰ ਤਾਂ ਕਰਕੇ ਇੱਕਣ ਲੇਟ ਹੋ ਗਏ। ਅਤੇ ਹੁਣ ਇੱਥੇ ਨਾ ਇਹ ਸਹਿਜ ਕਹਿ ਰਿਹਾ ਸੀ, ਕਹਿੰਦਾ ਤੁਸੀਂ ਸਲਾਦ ਨਾਲੇ ਪਲੇਟ ਭਰਤੀ, ਅਤੇ ਜਸਕਰਨ ਭਰੀ ਗਿਆ ਖਾਸੀ ਸਾਰਾ ਨਾ ਸਲਾਦ ਕੱਟਤਾ। ਮੈਂ ਕਿਹਾ ਚਲੋ ਬਾਕੀ ਚੱਕ ਕੇ ਫਰਿੱਜ 'ਚ ਲਾ ਦਿਓ ਵੀ ਇਹ ਬਹੁਤ ਆ ਇਹ। ਅਤੇ ਬਾਕੀ ਇੱਥੇ ਬੈਠੇ ਆਪ ਦੀ ਚੌੜਾ ਕਰ ਰਹੇ ਸੀਗੇ। ਇਹਨਾਂ ਨੂੰ ਵੀ ਪਤਾ ਹੈਗਾ ਵੀ ਇੱਥੇ ਵੀਡੀਓ ਬਣ ਰਹੀ ਆ। ਇਹਨਾਂ ਨੂੰ ਐ ਸੀਗਾ ਵੀ ਮੰਮੀ ਨੇ ਵੀਡੀਓ ਵੀ ਰੋਕਤੀ, ਅਤੇ ਮੈਨੂੰ ਕਹਿ ਦਿੰਦੇ ਨੇ ਬਾਅਦ 'ਚ, ਮੰਮੀ ਆਹ ਸੀਨ ਪਾਈ ਨਾ। ਮੈਂ ਕਿਹਾ ਨਹੀਂ ਵੀ ਇਹ ਤਾਂ ਪਾਉਂਗੀ ਤਾਂ ਹੀ। ਹੁਣ ਇਸ ਤਰ੍ਹਾਂ ਕਰ ਰਹੇ ਨੇ ਬੈਠੇ। ਬਾਅਦ 'ਚ ਮੈਨੂੰ ਜਸਕਰਨ ਪੁੱਛ ਵੀ ਰਿਹਾ ਸੀ, ਕਹਿੰਦਾ ਤੇਰਾ ਕੈਮਰਾ ਚੱਲਦਾ ਕਿ ਬੰਦ ਕਰਿਆ ਹੋਇਆ? ਇੱਥੇ ਨੂੰ ਪਤਾ ਲੱਗ ਗਿਆ ਸੀਗਾ ਵੀ ਵੀਡੀਓ ਚੱਲ ਰਹੀ ਆ। ਅਤੇ ਲੱਗੇ ਹੋਏ ਨੇ ਆਪਣਾ ਸਲਾਦ ਖਾਣ।
ਲਓ ਜੀ, ਆਪਾਂ ਹੋ ਗਏ ਤਿਆਰ ਤੇ ਜਸਕਰਨ ਵੀ ਇੱਧਰ, ਜਸਕਰਨ ਤਿਆਰ ਹੋ ਗਿਆ, ਸਹਿਜ ਵੀ ਹੋ ਗਿਆ ਤੇ ਆਪਾਂ ਚੱਲਦੇ ਹਾਂ ਉੱਥੇ ਬਾਬਾ ਜੀ ਦੇ, ਕਿਉਂਕਿ ਜੀ ਉਹ ਭੂਆ ਦੇ ਪਿੰਡੋਂ ਤੁਰ ਪਏ ਤੇ ਪਹੁੰਚਣ ਵਾਲੇ ਨੇ।
ਰਵਿਦਾਸ ਹੀ।
ਪਹਿਲਾਂ ਉਹਨਾਂ ਦਾ ਮੱਥਾ ਟੇਕਵਾਵਾਂਗੇ ਉੱਥੇ ਕੁਟੀਆ ਦੇ ਵਿੱਚ, ਤੇ ਉੱਥੇ ਚੱਲੇ ਆਪਾਂ।
ਸਕੂਟਰੀ ਤੇ ਵੀ ਹੋ ਕੇ।
ਫੋਨ ਕਰਕੇ
ਆ ਗਏ, ਆ ਜਾ।
ਜਾਓ ਤੈਨੂੰ।
ਲਓ ਜੀ, ਆਪਾਂ ਚੱਲਦੇ ਹਾਂ। ਹਾਂ, ਇੱਧਰ ਦੇਖੋ, ਇੱਧਰ ਆਪਾਂ ਜਮੀ ਬੀਜੀ ਆ, ਪਰਲੇ ਪਾਸੇ ਸਰੋਂ ਵੀ ਦਵਾ ਜਿਹੜੀ ਉਹ ਸੀ ਉਹ ਵੀ ਉੱਗੀ ਹੋਈ। ਧੁੱਪਾਂ ਵਧੀਆ ਨਿਕਲੀ ਹੋਈ ਆ, ਗਰਾਊਂਡ 'ਚ ਕੋਈ ਨੀ ਗਾ।
ਅੱਜ ਤਾਂ ਬੱਚੇ ਵੀ ਨਹੀਂ ਖੇਡਦੇ, ਸਕੂਲ ਗਏ ਹੋਣੇ ਸਾਰੇ, ਸਾਡੇ ਬੱਚੇ ਹੀ ਘਰ ਨੇ। ਮੈਂ ਛੁੱਟੀ ਕਰ ਲਈ ਸੀਗੀ ਕੰਮ ਕਰਾਉਣ ਕਰਕੇ। ਲਓ ਜੀ, ਬਾਬਾ ਜੀ ਦੀ ਕੁਟੀਆ ਤੇ ਪਹੁੰਚ ਗਏ, ਬਸ ਆਉਣ ਵਾਲੇ ਨੇ ਉਹ, ਤੇ ਮੱਥਾ ਟੇਕਦੇ ਹਾਂ ਫਿਰ ਆਪਾਂ। ਲਓ ਜੀ, ਆ ਗਿਆ ਆਪਣਾ ਅਗਮ। ਹੈਲੋ ਕਹਿ।
ਹੈਲੋ।
ਇੱਧਰ ਨੂੰ ਤਾਂ ਦੇਖ।
ਹੈਲੋ।
ਤੂੰ ਜਾ ਕੇ ਦੀਦੀ ਦੀ ਦੇਖੀ ਦੀ।
ਉਹ ਟਿਊਸ਼ਨ ਜਾਣਾ ਅੱਜ?
ਦੇਖ, ਹੁਣ ਆਪਦੀ ਵੀਰੇ ਤੋਂ ਸਿਰ ਬਹਾਉਣ ਲੱਗਿਆ ਹੈ।
ਉਹ ਟਿਊਸ਼ਨ ਜਾਣਾ ਅੱਜ? ਨਹੀਂ ਜਾ ਅੱਜ ਨਾ ਜਾ।
ਟਿਊਸ਼ਨ ਮੇਰੀ ਛੁੱਟੀ ਹੋਈ।
ਅੱਜ ਵਧੀਆ ਛੁੱਟੀ ਹੋ ਜਾਣੀ ਇਹਦੀ ਟਿਊਸ਼ਨ ਤੋਂ। ਉਹ ਤਾਂ ਇਹਨਾਂ ਨੂੰ ਚਾਅ ਚੜ ਜਾਂਦਾ ਹੈ ਨਾ।
ਟੋਪੀ ਮੈਂ ਲੈ ਲਾ।
ਕੋਈ ਗੱਲ ਨਹੀਂ,
ਉਹ ਭੱਜ ਗਿਆ ਦੇ, ਭੱਜ ਗਿਆ ਦੇ। ਇੱਥੇ ਖੜਾ, ਇੱਧਰ ਖੜਾ, ਇੱਧਰ ਖੜਾ।
ਉਹ ਬਾਲ ਖੜਾ ਕਰ, ਉਹ ਖੜਾ,
ਖੜੇ ਕਰ ਦੇ ਵਾਲੇ ਦੇ।
ਬਾਲ ਖੜੇ ਕਰ ਦੇ ਬਾਲ।
ਉਹ ਖੜਾ ਕਰ ਦੇ।
ਲੈ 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 ਲੈ।
ਦੇ ਦੇ।
ਮੈਂ ਦੇ ਮੈਨੂੰ ਬੁਲਾਇਆ ਮੈਂ ਮੈਂ ਕੱਤੀਆਂ ਤੇਰੇ ਨਾਲ।
ਲੈ ਬੋਲੜ ਦਾ। ਬਾਲ ਥੱਲੇ ਖ- ਖੜੇ ਕਰ ਦੇ, ਬਾਲ ਆਇਆ ਖੜੇ ਕਰ।
ਖੜੇ ਕਰ, ਖੜੇ ਕਰ।
ਐਵੇਂ ਨਹੀਂ ਖੜੇ ਕਰ।
ਉਹ ਇਹਨੂੰ ਆਪੇ ਕਰੀਏ ਓਏ।
ਆ ਜਾ, ਆ ਜਾ, ਇੱਧਰ ਆ ਜਾ। ਪੌੜੀਆਂ 'ਚ ਨਾ ਜਾ ਵੀ, ਇੱਧਰ ਆ ਜਾ। ਪੌੜੀਆਂ ਸਾਨੂੰ ਡਰ ਲੱਗਦਾ ਵੀ ਗਿਰ ਨਾ ਜਾ ਮੈਨੂੰ।
ਬਾਲ ਖੜੇ ਕਰ ਦੇ।
ਹਾਂ, ਇੱਕ ਕੰਧ ਦੇ ਉੱਤੇ ਲੱਤ ਧਰ ਲੈਂਦਾ ਇਹ। ਮਾਮਾ ਤਾਂ ਹੈ ਹੀ ਨਹੀਂ, ਮਾਮਾ ਹੈ ਹੀ ਨਹੀਂ, ਮਾਮਾ ਤਾਂ ਅੰਦਰ।
ਮਾਮਾ ਦਾ ਅੰਦਰ ਆ।
ਤੂੰ ਗਿਰ ਨਾ ਜਾਈ ਅਗਮ।
ਥੁੱਕ ਸੁੱਟਿਆ ਮੈਂ ਹੈ, ਕਾਹਦਾ ਦਿੱਤੇ, ਕਾਹਦਾ ਦਿੱਤੇ ਹੈ?
ਅਗਮ।
ਓਏ।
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 ਲਓ ਜੀ, ਆਪਣੇ ਚੌਲ ਵੀ ਬਣ ਕੇ ਤਿਆਰ ਨੇ। ਬਸ ਹੁਣ ਰੋਟੀ ਦੀ ਤਿਆਰੀ ਕਰਦੇ ਆਪਾਂ। ਮੈਂ ਜਦ ਮੱਥਾ ਟੇਕਣ ਗਈ ਆ ਨਾ ਬਾਬੇ ਦੇ, ਉਦੋਂ ਬਣਾ ਧਰ ਗਈ ਸੀ, ਬਸ ਆਉਂਦਿਆਂ ਨੂੰ ਰਿੱਝ ਗਏ, ਮਿੰਟੋ ਮਿੰਟ ਬਣ ਗਏ ਤਾਂ। ਖੇਲ ਲਿਆ ਅਗਮ? ਹੂੰ,
ਤੁਸੀਂ ਇੱਥੇ ਖੜੋ।
ਚੱਲ ਬਸ ਤਰ।
ਆਗੂ।
ਗਗਨ ਮੈਨੂੰ ਲੱਗਦਾ ਥੱਲੇ ਹੀ ਆ। ਚਲਾ ਫਿਰ। ਇਹ ਜੋ ਤਾਂ ਹੈ ਨਹੀਂ ਚੈਨ,
ਮੈਂ ਤਾਂ ਕਹਿੰਦਾ ਇਹਨੂੰ ਦੇ ਦਿੰਦੇ ਆ।
ਚੈਨ ਤਾਂ ਹੈ ਨਹੀਂ ਇਹ ਚ।
ਲੈ ਜਾਣੀ ਆ।
ਲੈ ਜਾਣੀ ਅਗਮ। ਅਗਮ, ਛੁੱਟੀ ਹੋ ਗਈ ਪੁੱਤ ਸਕੂਲ ਨੂੰ, ਇੱਧਰ ਆ ਜਾ, ਇੱਧਰ ਆ ਜਾ।
ਇੱਧਰ ਆ। ਮੈਂ ਤਾਂ ਇਹਨੂੰ ਦੇ ਦਿੰਦੇ ਆ।
ਆ ਇੱਧਰ, ਪਾਪਾ ਬੁਲਾਉਂਦਾ।
ਇਹਨੂੰ ਦੇ ਦਿੰਦੇ ਆ ਅੰਕਲ ਨੂੰ, ਆਹ ਮਾਸੜ ਨੂੰ ਇਹਦੇ।
ਸਾਈਕਲ ਤੇ ਸਾਈਕਲ ਸਿੱਟਦੀ।
ਹਟ ਜਾ, ਮੈਂ ਲਿਆਉਣਾ, ਜਾ।
ਚੈਨ ਨਹੀਂ, ਉਹ ਕਹਿੰਦੇ ਸੜਕ ਤੇ ਨਾ ਜਾ,
ਓਏ, ਲੈ ਕੇ ਜਾਣੀ ਆ। ਹਟ, ਆ ਜਾ ਇੱਧਰ ਆ।
ਸੜਕ ਤੇ ਨਾ ਜਾ ਪੁੱਤ।
ਓ ਖਾ ਜਾ।
ਸਹਿਜ ਆ ਗਿਆ,
ਇਹਦੀ ਮਾਂ ਦੀ ਜਾਨ ਦੀ।
ਲੈ ਜਾ, ਕੋਈ ਨਾ, ਘੁਮਾ ਲਿਆ।
ਓਏ।
ਆ ਮੋਦੀ ਉਤਰ।
ਲਓ ਜੀ, ਆ ਗਈ ਆਪਣੀ ਭੈਣ ਗਗਨ ਮਿਲਣ। ਅੱਜ ਚਾਹ ਰੋਟੀ ਖਿਲਾਈ ਉਹਨੂੰ, ਰੋਟੀ ਕਰੀ ਸੀਗੀ। ਤੇ ਹੈਲੋ ਕਹੋ, ਸਤਿ ਸ਼੍ਰੀ ਅਕਾਲ ਬੋਲਾ ਸਾਰਿਆਂ ਨੂੰ। ਤੇ ਇਹਨਾਂ ਦੀ ਇੰਤਜ਼ਾਰ ਸੀਗਾ ਕੱਲ੍ਹ ਦੇ, ਇਹਨਾਂ ਦੇ ਆਉਣ ਦੀ ਤਿਆਰੀ ਕਰ ਰਹੇ ਸੀਗੇ। ਜੇਕਰ ਮੈਂ ਤੁਹਾਨੂੰ ਕਿਹਾ ਵੀ ਆਪਣੇ ਗੈਸਟ ਆਉਣੇ ਨੇ, ਤੇ ਇਹਨਾਂ ਨੂੰ ਬੁਲਾਇਆ ਸੀਗਾ ਆਪਾਂ ਨੇ, ਮਤਲਬ ਭੂਆ ਕੋਲ ਵੀ ਜਾਇਆ ਹੈ, ਆਪਣੇ ਕੋਲ ਵੀ ਆ ਗਏ, ਅੱਗੇ ਮਾਸੀ ਉਹਨਾਂ ਕੋਲ ਜਾਣਾ ਇਹਨਾਂ ਨੇ, ਤੇ ਤਾਂ ਕਰਕੇ ਫਿਰ ਰੋਟੀ ਪਾਣੀ ਇਹਨਾਂ ਨੂੰ ਖਿਲਾਤਾ ਤੇ ਹੁਣੇ ਚੱਲੇ ਨੇ ਘਰ ਨੂੰ, ਆਪਦੀ ਤਿਆਰੀ ਕਰ ਲਈ ਇਹਨਾਂ ਨੇ। ਤੇ ਚਲੋ ਜੀ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਇੱਥੋਂ ਇੱਥੋਂ ਬਣਾਵਾਂ।
ਸਾਡੇ ਹਵਾ ਬਹੁਤ ਜਦ ਠੰਡ ਪੈਣੀ ਹੋਰ ਵਧਣੀ ਆ ਸਗੋਂ।
ਖੋਲ ਲਾ ਖੋਲ।
ਥੋੜੀ ਲੱਗ ਗਈ।
ਲਮਾ ਝੋਟੀ ਆਖਰੀ। ਆ ਜਾ ਓਏ ਮੂਰੇ ਆ, ਆ ਜਾ ਮੂਰੇ ਚਲਾ, ਆ ਜਾ ਚਲਾ, ਲੈ ਫੜ।
ਚੱਲ ਚੱਲ ਕੋਈ ਨਾ।
ਨਾਲੇ ਰੱਖਿਆ ਕਰ।
ਲਓ ਜੀ, ਰਿਸ਼ਤੇਦਾਰ ਆਪਣੇ ਚਲੇ ਗਏ ਤੇ ਹੁਣ ਕਰਦੀ ਇਹਨਾਂ ਨੂੰ ਬੰਦ।
ਹੈ ਰਿਸ਼ਤੇਦਾਰਾਂ ਦੇ ਆਏ ਤੇ ਖੋਲੇ।
ਹੁਣ ਦਾਣਾ ਹੋਰ ਉਹ ਖੋਲ ਦੇਖਣੇ ਸੀ ਅਗਮ ਨੇ ਤਾਂ ਖੋਲ। ਬਾਕੀ ਕਿੱਥੇ ਨੇ?
ਬਾਕੀ ਬਾਹਰ ਹੈ।
ਅੱਜ ਫਰਸ਼ ਗਿੱਲਾ ਰਹਿ ਗਿਆ ਥੋੜਾ ਜਿਹਾ, ਧੋਤਾ ਸੀਗਾ ਸਵੇਰੇ। ਹੁਣ ਠੰਡ ਸੀਗੀ ਅੱਜ ਹਨਾ, ਪੱਲੜ ਲਾਈਏ ਵੀ।
ਅੱਜ ਤਾਂ ਠੰਡ ਲੱਗੂ ਉਹਨਾਂ ਨਾਲ ਲੱਤੇ ਨੇ ਚਮਕਦੇ ਨੇ।
ਹੂੰ ਦੇਖ, ਜਦ ਇਹਨਾਂ ਨੂੰ ਬੰਦ ਕਰਨ ਲੱਗ ਜਾਂਦੇ, ਇਹਨਾਂ ਨੂੰ ਦਾਣੇ ਦਿਖਣ ਲੱਗ ਜਾਂਦੇ ਨੇ ਹਨਾ ਮੁਰਗਿਆਂ ਨੂੰ। ਨਹੀਂ ਫਿਰ ਉਹ ਪਰੇ ਪਰੇ ਭੱਜੇ ਫਿਰੀ ਜਾਂਦੇ ਨੇ।